ਪਾਣੀ ਅਸੀਂ ਪੈਨ ਦੇ ਵਿੱਚ ਪਾ ਚੁੱਕੇ ਹਾਂ ਤੁਹਾਡੇ ਸਾਹਮਣੇ। ਪਾਣੀ ਥੋੜਾ ਜਿਹਾ ਆਪਾਂ ਵੇਟ ਕਰਾਂਗੇ ਵੀ ਪਾਣੀ ਜਿਹੜਾ ਇਹ ਗਰਮ ਹੋ ਜੇ। ਗੁਗਲੂ ਨੂੰ ਯੂਜ਼ ਕਰਾਂਗੇ, ਸਭ ਤੋਂ ਪਹਿਲਾਂ ਗੁਗਲੂ ਪਾਵਾਂਗੇ ਕਿਉਂਕਿ ਇਹ ਮੈਲਟ ਹੁੰਦੇ ਆ, ਇਹਨੂੰ ਟਾਈਮ ਲੱਗਦਾ। ਤੇ ਉਹਦੇ ਵਿੱਚ ਹੁਣ ਆਪਾਂ ਗੁਗਲੂ ਐਡ ਕਰਾਂਗੇ ਜੀ। ਹਲਦੀ ਲਵਾਂਗੇ, ਹਲਦੀ ਲੈ ਕੇ ਤੇ ਉਹਨੂੰ ਵਿੱਚ ਜ਼ਰੂਰ ਥੋੜੀ ਜਿਹੀ ਆਪਾਂ ਐਡ ਕਰਾਂਗੇ। ਹੁਣ ਇਹਦੇ ਵਿੱਚ ਦੇਖੋ ਆਪਾਂ ਹਲਦੀ ਐਡ ਕਰਨ ਲੱਗੇ ਆ ਜੀ। ਆ ਇੰਨੀ ਕੁ ਆਪਾਂ ਹਲਦੀ ਲਈ ਹੈ, ਉਹ ਆਪਾਂ ਇਹਦੇ ਵਿੱਚ ਐਡ ਕਰਤੀ ਹੈ। ਆ ਦੇਖੋ ਜੀ ਫਰੂਕੀ ਸਾਹਿਬ, ਐਡ ਕਰਦੇ ਆ ਸਾਰੀ ਉਹਦਾ ਕਲਰ ਦੇਖੋ ਚੇਂਜ ਹੋਣਾ ਸ਼ੁਰੂ ਹੋ ਗਿਆ। ਆਲਮੋਸਟ ਬਣ ਕੇ ਤਿਆਰ ਹੋ ਗਿਆ, ਸਿਰਫ ਇੱਕ ਚੀਜ਼ ਰਹਿ ਗਈ ਹੈ, ਉਹ ਆਪਾਂ ਲਾਸਟ ਦੇ ਵਿੱਚ ਐਡ ਕਰਾਂਗੇ। ਜੀ ਜੀ ਜੀ। ਦੇਖੋ ਜੀ, ਆਹ ਨੁਸਖਾ ਫਾਰਮੂਲਾ ਬਣ ਕੇ ਰੈਡੀ ਹੋ ਗਿਆ।
ਠੀਕ ਹੈ, ਇੱਕ ਗਲਾਸ ਦਾ ਅਸੀਂ ਅੱਧਾ ਕਰ ਲਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਕ ਗਲਾਸ ਦਾ ਅੱਧਾ ਕਰ ਲਿਆ। ਦੇਖੋ ਜੀ, ਇਹਦਾ ਕਲਰ ਕਿੱਡਾ ਪਿਆਰਾ ਬਣਿਆ। ਜਦੋਂ ਪਾਣੀ ਥੋੜਾ ਜਿਹਾ ਠੰਡਾ ਹੋ ਗਿਆ, ਉਦੋਂ ਤੁਸੀਂ ਸ਼ਹਿਦ ਪਾਣਾ। ਗਰਮ ਪਾਣੀ ਦੇ ਵਿੱਚ, ਉਬਲਦੇ ਪਾਣੀ ਦੇ ਵਿੱਚ ਸ਼ਹਿਦ ਨਹੀਂ ਪਾਣਾ, ਕਿਉਂਕਿ ਗਰਮ ਪਾਣੀ ਦੇ ਵਿੱਚ ਕਦੀ ਵੀ ਸ਼ਹਿਦ ਨਹੀਂ ਪਾਈਦਾ। ਉਹ ਆਯੁਰਵੇਦ ਦੇ ਬਾਰੇ ਜਿਹੜੇ ਗਿਆਨ ਰੱਖਦੇ ਨੇ ਮੇਰੇ ਵੀਰ ਭਰਾ, ਉਹਨਾਂ ਸਾਰਿਆਂ ਨੂੰ ਪਤਾ ਜੀ। ਉਸ ਵੇਲੇ ਯੂਜ਼ ਕਰ ਸਕਦੇ ਹੋ ਜਦੋਂ ਤੁਹਾਡਾ ਸਟਮਕ ਖਾਲੀ ਹੈ, ਜਦੋਂ ਤੁਹਾਨੂੰ ਭੁੱਖ ਲੱਗੀ ਹੋਈ ਹੈ। ਭਰਿਆ ਪੇਟ ਰੋਟੀ ਖਾਣ ਤੋਂ ਬਾਅਦ ਇੰਸਟੈਂਟਲੀ ਇਹ ਜਿਹੜਾ ਡਰਿੰਕ ਹੈ, ਇਹਨੂੰ ਯੂਜ਼ ਨਹੀਂ ਕਰਨਾ ਕਦੇ ਵੀ।